ਭਾਜੀ, ਕੀ ਗੱਲ ਕੀ ਹੋਈ ਹੈ ਜੀ?
ਉਹ ਮੈਨੂੰ ਬਦਮਾਸ਼ੀ ਦਾ ਕਹਿੰਦਾ, ਮੈਂ ਬੁਲਾਣਾ ਬੰਦੇ ਕਹਿੰਦਾ।
ਕੌਣ ਬਦਮਾਸ਼ੀ ਦਿਖਾ ਰਿਹਾ?
ਉਹ ਬੰਦਾ ਕਹਿਣ ਡਿਆ ਉਹ।
ਭਾਜੀ, ਚਲੋ ਛੱਡੋ ਭਾਜੀ।
ਕਿਸ ਗੱਲ ਨੂੰ ਲੈ ਕੇ ਹੋਈ ਸੀਗੀ?
ਭਾਈ, ਮੇਰੀ ਗੱਲ, ਤੁਸੀਂ ਉਹਦੀ ਦੁਕਾਨ ਦੇਖੋ ਤੇ ਗੱਡੀ ਦੇਖੋ ਕਿੱਥੇ ਖੜੀ ਹੈ ਭਾਈ।
ਅੱਛਾ ਜੀ।
ਭਾਈ ਕਹਿੰਦਾ ਤੂੰ ਗੱਡੀ ਮੇਰੀ ਦੁਕਾਨ ਦੇ ਮੋਹਰੇ ਲਾ ਗਿਆ।
ਭਾਜੀ,
ਕਹਿੰਦਾ ਗਾਹਕ ਨਹੀਂ ਆਣ ਡਿਆ। ਦੱਸੋ, ਉਹਦੀ ਦੁਕਾਨ ਦੇ ਮੋਹਰੇ ਗੱਡੀ ਖੜੀ ਹੈ?
ਭਾਜੀ, ਮਾਰਕੀਟ ਆ, ਤੁਸੀਂ ਸਮਝੋ ਕਿਸੇ ਦਾ ਪੈਸਾ ਲੱਗਾ ਹੁੰਦਾ।
ਐਸੀ ਤਾਂ ਮਾਲ ਤੁਹਾਡਾ ਹੀ ਲੈ ਕੇ ਆਏ ਮੈਂ ਮਾਲ। ਮੇਰੇ ਪਿਓ ਦੀ ਦੁਕਾਨ ਤਾਂ ਹੈ ਨਹੀਂ ਇੱਥੇ।
ਉਹ ਉਹ ਪਾਪਾ ਜੀ, ਬੇਨਤੀ ਕਰ।
ਮੈਂ ਪਿਓ ਆਪਣੀ ਦੀ ਦੁਕਾਨ
ਕੋਈ ਗੱਲ ਨਹੀਂ ਯਾਰ,
ਗੁੱਸਾ ਗੱਲ ਹੀ ਕਰਦੇ ਨੇ।
ਤੇ ਭਾਜੀ, ਇਹਨੂੰ ਸਮਝਾਓ ਨਾ ਕਿੱਦਾਂ ਬੋਲੀਦਾ ਹੁੰਦਾ ਇਹਨੂੰ।
ਤੂੜੇ ਨੇ ਮੈਂ ਡਿਆ ਹੁਣ।
ਐਨੀ ਦੇਰ ਦਾ ਤੂੰ ਬੋਲੀ ਜਾਂਦਾ, ਮੈਂ ਕੋਈ ਬੋਲਦਾ?
ਯਾਰ, ਬੋਲਣਾ ਹੀ ਆ ਜੇ ਤੁਸੀਂ ਨਹੀਂ, ਮੇਰੀ ਗੱਲ ਸੁਣੋ,
ਪ੍ਰਧਾਨ ਜੀ, ਹੋਇਆ ਕੀ ਹੈ, ਥੋੜਾ ਦੱਸ ਦਿਓ।
ਨਜਾਇਜ਼ ਕਾਹਨੂੰ ਬੋਲਿਆ ਤੇਰੀ
ਮੇਰੀ ਗੱਲ ਸੁਣੋ।
ਤਾਂ ਬਿਲਕੁਲ ਇਹ ਤਸਵੀਰਾਂ ਦੇਖ ਸਕਦੇ ਹੋ, ਪਠਾਨਕੋਟ ਜਿਹੜਾ ਪਟਾਕਾ ਮਾਰਕੀਟ ਲੱਗੀ, ਉੱਥੇ ਜਿਹੜਾ ਭਾਰੀ ਵਿਵਾਦ ਹੋ ਰਿਹਾ। ਗੱਲਬਾਤ ਕਰਾਂਗੇ।
ਆਪਣੇ ਇਧਰੋਂ ਤੇ ਤੂੰ ਉੱਚੀ ਹੱਥ ਨਹੀਂ ਹੈਗਾ।
ਭਾਜੀ, ਹੋਇਆ ਕੀ ਸਾਰਾ ਦੱਸੋਗੇ ਭਾਜੀ?
ਮਾਰਕੀਟ 'ਚ ਕੰਮ ਕਰਨਾ ਤੇ ਤੂੰ ਤੂੰ ਵਿਹਲਾ ਖੜਾ, ਮਾੜਾ ਗੱਡੀ ਅੱਗੇ ਕਰ, ਕੀ ਫਰਕ ਪੈਣਾ?
ਉਹ ਯਾਰ ਭਾਜੀ, ਉਹਦੀ ਦੁਕਾਨ ਮੋਹਰੇ ਗੱਡੀ ਲੱਗੀ ਹੈ। ਤੁਸੀਂ ਦੇਖੋ ਤਾਂ ਇਹ ਸੱਤ ਪਾਰਟੀਆਂ ਦਾ ਮਾਲ ਆ ਭਾਜੀ।
ਯਾਰ, ਨਾ ਲੜੋ ਯਾਰ, ਕੀ ਲੈਣਾ?
ਮੈਂ ਸੱਤ ਪਾਰਟੀਆਂ ਦਾ ਮਾਲ, ਬੰਦੇ ਲਾਉਂਗੇ, ਮੈਂ ਥੋੜੀ ਲਾਣਾ।
ਪਤਾ, ਪਤਾ ਭਾਈ।
ਉਹ ਬਸ ਠੀਕ ਆ ਭਾਈ, ਤੇਰੀ ਮੈਂ ਤੂੰ ਗੱਲ ਹੀ ਨਹੀਂ ਸੁਣਨੀ, ਨਾ ਸੁਣ।
ਆ ਮੈਂ ਨਹੀਂ ਸਮਝਦੀ, ਨਿਆਣਾ ਗਾ ਮੈਂ ਯਾਰ ਭਾਈ, ਉਹ ਉਹਨੂੰ ਨਹੀਂ ਸਮਝਾਦੇ।
ਸਾਰੇ ਤਾਂ ਚੁੱਪ ਬੈਠੇ ਆ, ਤੂੰ ਇਕੱਲੇ ਬੋਲੀ।
ਭਾਜੀ, ਮਾਲ ਲਾਉਣ ਨੂੰ ਲੈ ਕੇ ਵਿਵਾਦ ਹੋਇਆ, ਹੋਇਆ ਕੀ ਸੀ ਸਾਰਾ ਭਾਈ, ਥੋੜਾ ਦੱਸ ਦਿਓ।
ਦੋ ਤਿੰਨ ਪਾਰਟੀਆਂ ਦਾ ਮਾਲ ਉੱਥੇ ਦਾ ਗਾ।
ਅੱਛਾ ਜੀ, ਤੁਸੀਂ ਦੁਕਾਨ ਇੱਥੇ
ਦੋ ਤਿੰਨ ਪਾਰਟੀਆਂ ਦਾ ਥੱਲੇ ਮਾਲ।
ਇਹ ਤੁਸੀਂ ਪਾਰਟੀਆਂ ਦਾ ਮਾਲ ਲਾਉਣ ਆਏ ਸੀ?
ਹਾਂਜੀ, ਇਹ ਦੁਕਾਨਾਂ ਦਾ ਮਾਲ ਹੈ। ਪੰਦਰਾਂ ਵੀਹ ਮਿੰਟ ਹੋਏ ਗੱਡੀ ਆ ਕੇ ਖੜੀ ਨੂੰ, ਇਹ ਕਹਿੰਦਾ ਸਵੇਰ ਦੀ ਗੱਡੀ ਖੜੀ ਹੈ ਭਾਈ।
ਅੱਛਾ, ਗੱਡੀ ਤੁਸੀਂ ਹੁਣੇ ਲਾਈ ਹੈ?
ਹਾਂ, ਤੇ ਹੁਣੇ ਚੈੱਕ ਕਰਾ ਲਓ, ਅੰਮ੍ਰਿਤਸਰੋਂ ਗੱਡੀ ਆਈ ਹੈ, ਉੱਥੋਂ ਮਾਲ ਭਰ ਕੇ ਆਈ, ਹੁਣ ਇੱਥੇ ਖੜੀ, ਅੱਧਾ ਘੰਟਾ ਹੋਇਆ ਗੱਡੀ। ਇਹ ਕਹਿੰਦਾ ਸਵੇਰ ਦੀ ਗੱਡੀ ਖੜੀ ਹੈ ਇੱਥੇ।
ਚਲੋ, ਕੰਪਰੋਮਾਈਜ਼ ਕਰ ਸਕਦੇ ਕਿ
ਭਾਈ, ਮੇਰੀ ਮੇਰੀ ਇੱਕ ਤੁਸੀਂ ਐ ਤੈਨੂੰ ਮਾਰ ਕੇ ਕਿੱਥੇ ਉਹਨਾਂ
ਹੱਥ ਨਾ ਫੜੋ, ਗੱਲ ਕਰੋ ਤਾਂ ਲੋ ਮੌਕੇ ਤੇ ਕੌਂਸਲ ਸਾਹਿਬ ਵੀ ਪਹੁੰਚ ਗਏ ਅਮਨ ਜੀ।
ਹੈਂ?
ਨਹੀਂ ਭਾਜੀ, ਕੋਈ ਗਾਲੀ ਗਲੋਚ ਵੀ ਤੁਹਾਡਾ, ਗਾਲੀ ਗਲੋਚ ਵੀ ਤੁਹਾਡਾ ਕੋਈ?
ਕਹਿੰਦਾ ਤੂੰ ਮੇਰੀ ਦੁਕਾਨ ਮੋਹਰੇ ਗੱਡੀ ਲਾ ਗਿਆ, ਮੇਰਾ ਗਾਹਕ ਨਹੀਂ ਆਇਆ ਕੋਈ। ਦੱਸੋ ਕਿੱਥੇ ਖੜੀ ਹੈ ਭਾਜੀ?
ਆ ਦੁਕਾਨ ਤਾਂ ਬਹੁਤ ਦੂਰ ਆ।
ਦੁਕਾਨ ਤਾਂ
ਦੇਖੋ ਸਹੀ, ਉੱਪਰੋਂ ਔਖਾ ਹੋਇਆ, ਕਹਿੰਦਾ ਔਖਾ ਹੋਣ ਡਿਆ ਉੱਪਰੋਂ।
ਚਲੋ ਪਾਪਾ ਜੀ, ਛੱਡੋ ਭਾਜੀ, ਕੋਈ ਗੱਲ ਨਹੀਂ।
ਤੇ ਵੀਰ ਮੇਰਾ, ਤੂੰ ਗੱਲ ਨਾ ਕਰਦਾ ਤੇ ਆਪੇ ਨਹੀਂ ਕੋਈ ਹੋਣੀ ਸੀ।
ਫੇਰ ਉਹੀ ਗੱਲ।
ਗੱਲ ਤੁਸੀਂ ਸ਼ੁਰੂ ਕੀਤੀ ਹੈ।
ਯਾਰ ਉਦਾਂ ਵੈਸੇ ਭਾਜੀ, ਉਹ ਕਹਿੰਦਾ ਮੈਂ ਪੰਦਰਾਂ ਮਿੰਟ ਵੀ ਨਹੀਂ ਹਲੇ।
ਭਾਈ, ਸ਼ਾਮ ਦੀ ਭਾਜੀ, ਗੋਦਾਮ ਕਿਹੜੀ ਗੱਡੀ ਕਿੱਥੇ? ਦੁਕਾਨ ਉਹਦੀ ਇੱਥੇ ਦਾ ਇੱਥੇ ਦਾ ਕੀ ਮਤਲਬ?
ਭਾਜੀ, ਉਹ ਕਹਿੰਦਾ ਜੀ ਭਾਜੀ, ਉਹ ਕਹਿੰਦੇ ਜੀ ਪੰਦਰਾਂ ਮਿੰਟ ਪਹਿਲਾਂ ਹੀ ਗੱਡੀ ਲੱਗੀ ਹੈ।
ਪੰਨੇ ਦੀ ਉਧਰਲੇ ਪਰੇ ਦੁਕਾਨ ਆ। ਕੀ ਗੱਲਾਂ ਕਰਦੇ?
ਭਾਜੀ, ਉਹ ਕਹਿੰਦੇ ਪਏ ਆ, ਉਹ ਕਹਿੰਦੇ ਦੁਕਾਨ ਤੋਂ ਵੀ ਦੂਰ ਲੱਗੀ ਹੈ।
ਨਹੀਂ, ਉਹ ਤਾਂ ਕਹਿੰਦੇ ਪੰਦਰਾਂ ਮਿੰਟ ਪਹਿਲਾਂ ਲੱਗੀ ਹੈ ਜੀ। ਨਹੀਂ ਨਹੀਂ ਪੰਦਰਾਂ ਮਿੰਟ ਨਹੀਂ, ਕਿੰਨੇ ਮਿੰਟ ਪਹਿਲਾਂ ਲੱਗੀ ਹੈ? ਸ਼ਾਮ ਦੀ ਖੜੀ ਆ। ਚਲੋ ਇਹਨੂੰ ਹੱਥ ਤਾਂ ਨਾ ਕਰੋ ਨਾ, ਉਹ ਹੱਥ ਤਾਂ ਨਾ ਕਰੋ।
ਖੜੀ ਹੈ।
ਬਿਲਕੁਲ ਦੇਖ ਸਕਦੇ ਹੋ, ਦੱਸਿਆ ਜਾ ਰਿਹਾ।
ਚਲੋ ਭਾਈ, ਹੈਲੋ ਵੀਰ ਜੀ।
ਭਾਜੀ, ਤੁਸੀਂ ਕਹਿ ਰਹੇ ਕਿ ਸ਼ਾਮ ਦੀ ਲੱਗੀ ਭਾਜੀ, ਬੜਾ ਦੱਸ ਦਿਓ ਦੀ ਦੱਸ।
ਭਾਈ, ਉਹਦਾ ਕਿ ਉਹ ਵੀ ਗੁੱਸੇ ਨਾਲ ਲੜਾਈ ਹੋ ਜਾਓ ਸਰ, ਉਹਦਾ ਆਪਣਾ ਪੱਖ ਰੱਖ ਰਹੇ, ਉਹਨਾਂ ਨੂੰ ਤਾਂ ਬੋਲ ਲੈਣ ਦਿਓ।
ਪੂਰੀ ਮਾਰਕੀਟ ਦਾ ਮਾਹੌਲ
ਉਹ ਅਮਾ ਜੀ,
ਭਾਈ, ਉਹ ਬੋਲਣਾ ਚਾਹੁੰਦੇ, ਉਹਨਾਂ ਨੂੰ ਬੋਲ ਲੈਣ ਦਿਓ।
ਬੰਦੇ ਰੋਟੀ ਖਾਣ ਚੱਲ ਗਏ ਤਾਂ ਅੱਧੇ ਘੰਟਾ ਗੱਡੀ ਖੜੀ ਨੂੰ ਹੋ ਗਿਆ, ਮੁੜ ਕੇ ਇੱਥੇ ਆ ਕੇ ਦੁਕਾਨ ਵਾਲਾ ਲੜਨਾ ਸ਼ੁਰੂ।
ਪ੍ਰਧਾਨ ਜੀ, ਉਹ ਕਹਿੰਦੇ ਸ਼ਾਮ ਦੀ ਖੜੀ ਗੱਡੀ ਤੁਹਾਡੀ।
ਭਾਈ, ਜੇ ਕਿ ਕੋਈ ਕਹਿੰਦਾ ਹੋਊਗਾ ਨਾ ਸ਼ਾਮ ਦੀ ਖੜੀ।
ਅੱਛਾ, ਹੁਣੇ ਆਈ ਅਮਨ ਜੀ?
ਜੇ ਕਹਿੰਦਾ
ਅੱਛਾ, ਹੁਣੇ ਆਈ ਹੈ।
ਲੋਡਿੰਗ ਲੋਡਿੰਗ ਗੱਡੀ ਇੱਥੇ ਲਾਣੀ ਰਹਿਣ ਦੇ।
ਗੱਡੀ ਤੋੜਨੀ, ਗੱਡੀ ਇੱਥੇ ਖਾਲੀ ਕਰਨੀ।
ਬਿਲਕੁਲ ਦੇਖ ਸਕਦੇ ਹੋ ਜਿਹੜਾ ਪਟਾਕਾ ਮਾਰਕੀਟ ਦੇ ਵਿੱਚ ਇਹ ਜਿਹੜਾ ਦੱਸਿਆ
ਨਹੀਂ, ਹੋਰ ਵੀ ਗੱਡੀਆਂ ਖੜੀਆਂ, ਪਿੱਛੇ ਵੀ ਗੱਡੀ ਖੜੀ, ਕਾਰਾਂ ਵੀ ਖੜੀਆਂ, ਫਿਰ ਇਸ ਗੱਡੀ ਤੇ ਪ੍ਰੋਬਲਮ?
ਕਾਰਾਂ ਨੂੰ ਇਹ ਮੋਟਰਸਾਈਕਲ ਖੜੇ, ਐਕਟਿਵਾ ਖੜੀਆਂ, ਇਹਨਾਂ ਇਹਨਾਂ ਨੂੰ ਸਾਈਡ ਤੇ ਕਦੋਂ ਨਹੀਂ ਕਰਾਉਂਦੇ?
ਭਾਈ, ਦੁਕਾਨ ਤਾਂ ਬਹੁਤ ਦੂਰ ਹੈ, ਨਾਲੇ ਤੁਹਾਡੀ ਗੱਡੀ ਬਿਲਕੁਲ ਸਾਈਡ ਤੇ ਲੱਗੀ ਹੈ।
ਭਾਈ ਹੁਣ ਗਲਤੀ ਉਹਦੀ ਆ ਕੇ ਹੁਣ ਪੰਗਾ ਸ਼ੁਰੂ ਆ ਪੰਗਾ ਲਿਆ ਹੁਣ ਬੰਦੇ ਨੇ। ਮੈਂ ਭਾਈ ਗੱਡੀ ਸੁੱਤਾ ਉੱਠਿਆ, ਮੈਨੂੰ ਬੰਦੇ ਨੇ ਕਿਹਾ ਤਰਪਾਲ ਖੋਲ।
ਚਲੋ ਮਾਲ ਤਾਂ
ਮੈਂ
ਨਹੀਂ, ਗਾਲਾਂ ਕੱਢਣ ਦਾ ਕੀ
ਵਪਾਰੀਆਂ,
ਤਰਪਾਲ ਖੋਲਣ ਲੱਗੇ ਭਾਈ, ਇੱਕ ਗਾਲ ਕੱਢੀ ਆਉਂਗੀ ਨਾ, ਸੌ ਜੁੱਤੀ ਸਿਰ ਤੇ ਮਾਰੇ ਮੇਰੇ ਉਹ।
ਮਕਸਦ ਸੀ ਭਾਜੀ, ਗਾਲਾਂ ਕੱਢਣਾ?
ਕੋਈ ਗਾਲ ਨਹੀਂ ਕੱਢੀ ਉਹਨੂੰ।
ਮਾਲ ਵੀ ਵਪਾਰੀਆਂ ਦੇ, ਮਾਲ ਵੀ ਵਪਾਰੀਆਂ ਦਾ ਹੀ ਪਿਆ ਨਾ ਦੁਕਾਨ ਦਾ।
ਮਾਲ ਵਪਾਰੀਆਂ ਦਾ ਭਾਈ, ਸੱਤ ਵਪਾਰੀਆਂ ਦਾ ਮਾਲ ਹੈ ਗੱਡੀ ਦੇ ਵਿੱਚ।
ਨਾਮ ਕੀ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਜੋਤੀ ਭਾਈ, ਦੋ ਮਿੰਟ ਫੜ ਲਓ, ਮੈਂ ਕੋਈ ਇੱਕ ਪਾਸੇ ਰਹਿਣਾ ਉਹਨਾਂ ਕੇ ਸਿੱਧਾ ਕਰੀਏ ਮਾੜਾ ਜਿਹਾ।
ਮਾਲ ਭਾਈ ਇੱਥੇ ਸਾਰੇ ਵਪਾਰੀਆਂ ਦਾ ਹੀ ਹੈ, ਵਪਾਰੀਆਂ ਦਾ ਮਾਲ ਹੈ।
ਵਿਵਾਦ ਕਿਸ ਚੀਜ਼ ਨੂੰ ਲੈ ਕੇ ਹੋਇਆ ਭਾਜੀ?
ਕਹਿੰਦਾ ਤੁਸੀਂ ਮੇਰੀ ਦੁਕਾਨ ਮੋਹਰੇ ਗੱਡੀ ਲਾ ਕੇ ਦੱਸੋ ਇੱਥੇ ਦੁਕਾਨ ਹੈ ਕੋਈ ਭਾਈ? ਉਹ ਗੱਡੀ ਖੜੀ ਹੈ, ਕਾਰਾਂ ਕਿੰਨੀਆਂ, ਚਾਰ ਕਾਰਾਂ ਖੜੀਆਂ ਭਾਈ।
ਬਿਲਕੁਲ ਤੇ ਪਾਰਕਿੰਗ ਹੀ ਸਾਰੀਆਂ ਗੱਡੀਆਂ ਇੱਥੇ ਖੜੀਆਂ ਹੋਈਆਂ।
ਉਹ ਲਾਓ ਨਾ ਤੁਸੀਂ ਮਾਲ, ਲਾਓ ਨਾ ਯਾਰ।
ਯਾਰ ਛੱਡ ਸਾਡੀ।
ਤੇ ਮਾਲ ਤਾਂ ਲਾਓ।
ਸੋ ਬਿਲਕੁਲ ਜਿਹੜਾ ਤੁਸੀਂ ਦੱਸ ਦਈਏ ਕਿ ਇੱਕ ਵਿਵਾਦ ਜਿਹੜਾ ਹੋਇਆ ਸੀਗਾ ਗੱਡੀ ਲਗਾਉਣ ਨੂੰ ਲੈ ਕੇ,
ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ
ਦੱਸਦੀ ਕਿ ਸਾਹਮਣੇ ਦੁਕਾਨ ਆ, ਦੁਕਾਨਦਾਰ ਨੇ ਵਿਰੋਧ ਕੀਤਾ ਇੱਥੋਂ ਜਿਹੜੀ ਗੱਡੀ ਚੱਕ ਲਈ ਜਾਵੇ, ਕਿਉਂਕਿ ਦੁਕਾਨਦਾਰ ਤੇ ਜਿਹੜੇ ਗਾਹਕ ਨਹੀਂ ਆ ਰਹੇ ਸੀਗੇ।
ਪਟਾਕਾ ਮਾਰਕੀਟ ਵਿੱਚ ਵਿਵਾਦ ਹੁੰਦਾ, ਸੋ ਹੈ
ਇਸ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਦੁਕਾਨ ਕਾਫੀ ਦੂਰ ਆ ਤਾਂ ਗੱਡੀ ਇਸ ਜਗ੍ਹਾ ਤੇ ਲੱਗੀ।
ਟਾਈਮ ਜਿਹੜੀ ਗੱਡੀ ਲਗਾਈ ਹੋਈ ਹੈ।
ਦੇਖ ਸਕਦੇ ਹੋ ਪਟਾਕੇ ਮਾਰਕੀਟ ਦੀ ਤਸਵੀਰਾਂ ਨੇ।
ਸੋ ਉਸ ਤੋਂ ਬਾਅਦ ਜਿਹੜਾ ਕਿ ਇੱਥੇ ਕਾਫੀ ਹੰਗਾਮਾ ਵੀ ਹੁੰਦਾ,
ਡਰਾਈਵਰ ਦਾ ਕਹਿਣਾ ਹੈ ਕਿ ਸੱਤ ਦੁਕਾਨਾਂ ਦਾ ਮਾਲ ਹੈ, ਮੈਂ ਤਾਂ ਸਾਈਡ ਤੇ ਗੱਡੀ ਕੀਤੀ ਆ। ਉਸ ਨੂੰ ਲੈ ਕੇ ਜਿਹੜਾ ਬਹਿਸ ਜਿਹੜੀ ਹੋਈ ਹੈ, ਦੇਖ ਸਕਦੇ ਹੋ
ਚੌਂਕ ਲੱਗੀ ਹੈ, ਸੋ ਉੱਥੇ ਸਾਰਾ ਵਿਵਾਦ ਜਿਹੜਾ ਹੁੰਦਾ।
ਸ਼ਾਮ ਦੀ ਗੱਡੀ ਖੜੀ ਹੈ, ਪਰ ਅੱਗੇ ਤੋਂ ਦੀ ਲੋਡ ਹੋ ਕੇ
ਤਸਵੀਰਾਂ ਦੇ ਨਾਲ।
ਉਹ ਤੂੰ ਰਹਿਣ ਦੇ, ਖਾਲੀ ਕਰਨੀ ਕਰਨੀ ਚੱਲ ਜਾ, ਦਫਾ ਹੋ ਜਾ, ਠੀਕ ਹੈ?
ਜਿਹੜਾ ਆਏ ਆ ਤੇ ਉਸ ਤੋਂ ਬਾਅਦ ਜਿਹੜਾ ਭਾਰੀ ਵਿਵਾਦ ਹੋਇਆ ਦੇਖੋ ਜੀ।
ਭੈਣ ਦੀ ਬੁੱਧੀ ਤੇ ਡੇਢ ਘੰਟਾ ਗੱਡੀ ਨੂੰ ਖੜੀ ਨੂੰ ਹੋ ਗਿਆ, ਤੁਹਾਡੇ ਡਰਾਮੇ ਕਰਕੇ ਇਹ ਕੁਝ ਹੋਇਆ।
ਨਹੀਂ, ਗਾਲਾਂ ਨਹੀਂ।
ਦੇਖਦੇ ਨਹੀਂ ਹੈਗੇ ਤੁਸੀਂ ਯਾਰ।
ਤੁਹਾਨੂੰ ਦੱਸ ਦਈਏ ਕੁਝ ਦੇਰ ਪਹਿਲਾਂ ਜਿਹੜਾ ਕਿ ਥਾਣਾ ਅੱਠ ਦੇ ਐਸਐਚਓ ਵੀ ਮੌਕੇ ਤੇ ਆਏ ਸੀਗੇ ਔਰ ACP ਮੌਕੇ ਤੇ ਆਏ ਸੀਗੇ।
ਬਿਲਕੁਲ ਇਹ ਮੌਕੇ ਤੇ ਥਾਣਾ ਐਸਐਚਓ ਸਾਹਿਬ ਜਿਹੜੇ ਆਏ ਸੀ ਇੱਥੇ, ਉਹਨਾਂ ਦਾ ਕਹਿਣਾ ਕਿ ਸਾਢੇ ਸੱਤ ਵਜੇ ਦਾ ਜਿਹੜਾ ਸਮੇਂ ਹੈ ਦੁਕਾਨਾਂ ਦਾ ਤੇ ਪਰ ਦੇਖ ਸਕਦੇ ਹੋ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ,
ਸੋ ਜਿਹੜਾ ਕਿ ਪਟਾਕਾ ਮਾਰਕੀਟ ਦੇਖ ਕੇ ਵੀ ਗਏ, ਸੋ ਉਹਨਾਂ ਦਾ ਕਹਿਣਾ ਸੀਗਾ ਕਿ ਸਾਢੇ ਸੱਤ ਵਜੇ ਦਾ ਜਿਹੜਾ ਟਾਈਮ ਹੈ, ਸੋ ਲੇਕਿਨ ਦੁਕਾਨਾਂ ਤੋਂ ਦੇਖਦੇ ਹੋ ਕਿ ਹੁਣ ਜਿਹੜਾ ਕਿ ਬਾਰਾਂ ਵਜੇ ਦਾ ਟਾਈਮ ਹੋ ਗਿਆ,
ਦੱਸਦੇ ਕਿ ਸਾਢੇ ਸੱਤ ਵਜੇ ਦਾ ਟਾਈਮ ਸੀ
ਸਾਢੇ ਸੱਤ ਵਜੇ ਦਾ ਜਿਹੜਾ
ਦੁਕਾਨਾਂ
ਦੁਕਾਨ ਖੋਲਣ ਦਾ
ਸਮੇਂ ਹੈ ਦੁਕਾਨਾਂ ਦਾ, ਪਰ ਉਸ ਤੋਂ ਬਾਅਦ
ਦੁਕਾਨਾਂ ਅਜੇ ਤੱਕ ਵੀ ਖੁੱਲੀਆਂ ਹੋਈਆਂ।
ਔਰ ਹਲੇ ਵੀ ਦੁਕਾਨਾਂ ਦੇਖ ਸਕਦੇ ਹੋ ਰਾਤ ਦੇ ਬਾਰਾਂ ਵੱਜ ਗਏ ਆ,
ਸੋ ਪ੍ਰਸ਼ਾਸਨ ਦਾ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਦਾ ਜਿਹੜਾ ਕਿ ਦੱਸਿਆ ਕਿ
ਮੌਕੇ ਤੇ ਦੇਖ ਸਕਦੇ ਹੋ ਭਾਰੀ
ਦੁਕਾਨਾਂ ਹਲੇ ਵੀ ਖੁੱਲੀਆਂ ਹੋਈਆਂ, ਦੇਖ ਸਕਦੇ ਹੋ ਤਸਵੀਰਾਂ ਦੇ ਨਾਲ।
ਸਾਢੇ ਸੱਤ ਵਜੇ ਦਾ ਟਾਈਮ ਹੈ, ਲੇਕਿਨ ਦੁਕਾਨਾਂ ਜਿਹੜੀਆਂ ਅਜੇ ਤੱਕ ਵੀ ਇੱਥੇ ਖੁੱਲੀਆਂ ਹੋਈਆਂ। ਸੋ ਬਿਲਕੁਲ ਜਿਹੜਾ ਵਿਵਾਦ ਸੀਗਾ ਗੱਡੀ ਖੜੀ ਕਰਨ ਨੂੰ ਲੈ ਕੇ ਜਿਹੜਾ ਕਿ ਇੱਥੇ ਸਾਰਾ ਵਿਵਾਦ ਹੋਇਆ ਸੀਗਾ।
ਯਾਰ ਮੈਂ ਸੁੱਤਾ ਉੱਠਿਆ, ਮੈਨੂੰ ਕਹਿੰਦਾ ਤਰਪਾਲ ਖੋਲ, ਮੈਂ ਤਰਪਾਲ ਖੋਲਣ ਲੱਗ ਪਿਆ। ਮੈਨੂੰ ਆ ਕੇ ਕਹਿੰਦਾ ਤੂੰ ਯਾਰ ਤੇ- ਤੇ- ਤੇ ਸਵੇਰ ਦੀ ਗੱਡੀ ਖੜੀ ਕਰਕੇ ਗਿਆ ਵਾ।
ਉਹ ਯਾਰ ਉਹ ਤਾਂ ਐਵੇਂ ਬਹਾਨਾ
ਉਹਨੂੰ ਕੋਈ ਬੋਲਿਆ ਤੱਕ ਨਹੀਂ
ਮੈਂ ਜਾਣ ਕਿਤੇ
ਲੱਭਦੇ ਆ
ਉਹਨੂੰ, ਮੈਂ ਕੋਈ ਮਾੜਾ
ਭਾਈ, ਮੈਨੂੰ ਨਹੀਂ ਪਤਾ
ਨਾ ਲੜਨੇ ਦਾ, ਏਦਾਂ ਹੀ ਹੁੰਦਾਗਾ।
ਚੰਗਾ ਵੀ ਨਹੀਂ ਕਿਹਾ ਉਹਨੂੰ ਯਾਰ। ਉਹਦਾ ਮਾਲ ਨਹੀਂ ਵਿਕਦਾ ਤਾਂ ਸਾਡੇ ਤੇ ਥੋੜੀ ਗੁੱਸਾ ਕੱਢਣਾ ਉਹਨੇ ਯਾਰ।
ਭਰਾਵਾ ਫੜ ਆਪਣਾ ਮੋਬਾਈਲ।
ਛੱਡ ਯਾਰ ਯਾਰ
ਉਹ ਦੱਸਦਾ ਸਾਨੂੰ ਨਹੀਂ ਕਰਨੀ ਆਉਂਦੀ, ਏਦਾਂ ਥੋੜੇ ਹੁੰਦੀ ਗੀ।
ਬਦਮਾਸ਼ੀ ਦਾ ਤਾਂ ਬਦਮਾਸ਼ੀ ਕੱਢ ਲੈਣੀ ਬਾਹਰ।
ਉਹ ਤੇ ਭਾਜੀ ਪਿਆਰ ਨਾਲ ਵੀ ਹੱਲ ਹੋ ਜਾਂਦਾ ਵਾ।
ਉਹ ਤਾਂ ਗੱਡੀ ਤਾਂ ਬਹੁਤ ਦੂਰ ਖੜੀ ਦੁਕਾਨ ਤੋਂ, ਕੋਈ
ਉਹ ਤਾਂ ਭਾਈ ਉਹੀ ਗੱਡੀ ਤਾਂ ਬਹੁਤ ਦੂਰ ਆ,
ਸਾਰੀਆਂ
ਲੈਣਾ ਦੇਣਾ ਹੀ ਨਹੀਂ।
ਦੁਕਾਨ ਕਿੱਥੇ ਆ?
ਖੜੀਆਂ ਹੈਗੀਆਂ ਭਾਈ, ਆ ਖੜੀਆਂ ਹੋਈਆਂ ਗੱਡੀਆਂ, ਇਹਨਾਂ ਨੂੰ ਕਹਵੇ ਜੋ ਵੀ ਕਹਿਣਾਗਾ।
ਹਾਂ,
ਨਾਲੇ ਦੁਕਾਨਦਾਰਾਂ ਦਾ ਤਾਂ ਮਾਲ ਹੈ, ਵਪਾਰੀਆਂ ਦਾ ਤਾਂ ਮਾਲ ਹੈ, ਸੱਤ ਦੁਕਾਨਾਂ ਦਾ ਮਾਲ ਹੈ।
ਭਾਈ ਇੱਕ ਦਾ ਥੋੜੇ ਮਾਲਕ ਆ, ਸੱਤ ਦੁਕਾਨਾਂ ਦਾ ਮਾਲਕ ਆ। ਹੁਣ ਕੱਲੀ ਕੱਲੀ ਦੁਕਾਨ ਦੇ ਮੁੰਡੇ ਥੋੜੇ ਗੱਡੀ ਲਾਉਣੀ ਗੀ।
ਭਾਜੀ ਇੱਕ ਸਵਾਲ ਹੈ, ਜਿਨ੍ਹਾਂ ਦਾ ਮਾਲ ਹੈ ਗੋਦਾਮ ਇਹਨਾਂ ਦਾ ਪਿਛਲੇ ਪਾਸੇ ਹੈ?
ਭਾਈ ਇਹ ਹੁਣ
ਉਹੀ ਉਹੀ ਇਤਰਾਜ਼ ਕਰ ਰਹੇ ਕਿ ਕਹਿੰਦੇ ਮਾ- ਗੋਦਾਮ ਕਿਤੇ ਹੋਰ ਹੈ, ਗੱਡੀ ਇੱਥੇ ਲਾਤੀ ਉਹਨਾਂ ਨੇ ਆ ਕੇ, ਤਾਂ ਉਹਨੂੰ ਪ੍ਰੋਬਲਮ ਆ ਰਹੀ ਦੁਕਾਨ
ਵਾਲੀ ਗੱਡੀ ਨਾਲ ਹੀ ਲੜਨਾਗਾ, ਬਾਕੀ
ਭਾਜੀ ਮੇਰੀ ਗੱਲ ਸੁਣੋ, ਉਹ ਸਾਹਮਣੇ ਦੁਕਾਨ ਦਾ ਮਾਲ ਵੀ ਹੈ ਗੱਡੀ 'ਚ।
ਅੱਛਾ।
ਠੀਕ ਹੈ ਨਾ?
ਸਾਹਮਣੇ ਦੁਕਾਨ ਦਾ ਹੀ ਮਾਲ ਹੈ।
ਸਾਹਮਣੇ ਦੁਕਾਨ ਦਾ ਮਾਲ, ਮੈਂ ਉਹ ਪਰੇ ਲੈ ਜਾਵਾਂ ਗੱਡੀ, ਇੱਥੋਂ ਮਾਲ ਕੋਈ ਚੱਕ ਕੇ ਲਿਆਊਗਾ ਕੋਈ?
ਇਹ ਵੀ ਹੈਗਾ, ਹਾਂਜੀ।
ਉਹ ਸਾਹਮਣੇ ਦੁਕਾਨ ਦਾ ਮਾਲ ਹੈ, ਇਹਦੀ ਗੱਡੀ ਵਿੱਚ ਅੱਗੇ ਮਾਲ ਪਿਆ ਤੇ ਕਿੱਥੇ ਲਾਵਾਂਗੇ ਭਾਜੀ?
ਚਲੋ ਤੁਸੀਂ ਸਹੂਲਤ ਕਰ ਰਹੇ ਹੋ ਕਿ ਜਿਹੜੀ ਦੁਕਾਨ ਦਾ ਮਾਲ ਆ ਪਹਿਲਾਂ ਉਹਦੇ ਲਾਗੇ ਲਾ ਦੇਵੋ, ਦੂਜੇ ਪਾਸੇ ਲਾ ਦੇਵੋ।
ਸੱਤ ਭਾਜੀ ਹੁਣ ਕੋਈ ਚਾਰ ਡੱਬੇ ਉਹਦੇ ਆ, ਪੰਜ ਡੱਬੇ ਉਹਦੇ ਆ, ਦਸ ਡੱਬੇ ਉਹਦੇ ਆ, ਏਦਾਂ ਹੁਣ ਨਹੀਂ ਆਊਗਾ।
ਲਾਡੀ ਆਇਆ, ਅਸੀਂ ਅਸੀਂ ਲੜਨਾ ਨਹੀਂ ਚਾਹੁੰਦੇ ਕਿ ਸਾਡੇ ਬਾਬੂ ਦੀ ਅੱਗੇ ਮੁੰਡੇ ਦੀ ਡੈਥ ਹੋਈ ਆ, ਅਸੀਂ ਲੜਨਾ ਨਹੀਂ ਚਾਹੁੰਦੇ, ਠੀਕ ਹੈ ਨਾ? ਇਹ ਵੈ- ਐਵੇਂ ਪੰਗੇ ਲੈਂਦੇ ਪਏ ਆ।
ਠੀਕ ਹੈ ਜੀ।
ਮਤਲਬ ਬਿਨਾਂ ਗੱਲ ਤੋਂ ਲੜਾਈ ਝਗੜਾ ਤੇ ਕਰ ਰਹੇ
ਬਿਨਾਂ ਗੱਲ ਤੋਂ ਲੜਾਈ ਲੈਂਦੇ ਪਏ ਗਏ ਜੀ।
ਅੱਛਾ ਜੀ।
ਚਲੋ ਲੜਨਾ ਕਿਉਂ, ਪਿਆਰ ਨਾਲ ਕਰ ਲਓ, ਇੱਕ ਦਿਨ ਵਾ ਭਾਜੀ, ਕੱਲ ਸਭ ਕੁਝ ਖਤਮ। ਓ ਯਾਰ ਅੱਜ ਦਾ ਦਿਨ
ਮੈਂ ਭਰਾ ਸਮਝ ਗਿਆ, ਮੇਰੀ ਗੱਲ ਸੁਣੋ, ਨਹੀਂ ਮੈਂ ਕਹਿ ਰਿਹਾ ਮੇਰਾ ਭਰਾ, ਤੂੰ ਤੂੰ ਸਰਦਾਰ ਭਰਾ ਵਾ, ਤੂੰ ਆਹ ਨਹੀਂ ਕੋਈ ਵੀ ਸਰਦਾਰ ਛੱਡ ਬੁੰਡ ਮਾਰ, ਕਿਹੜੀ ਚੱਕਰ ਆਏ ਪਏ ਯਾਰ ਆਪਾਂ। ਅਗਲੇ ਨੇ ਫੇਰ ਵੀ ਕਿਹਾ ਭਰਾ ਨੂੰ ਵੀ ਚੱਲ ਅਗਲਾ ਪਿੱਛੇ ਹੋ ਗਿਆ, ਅਗਲਾ ਭਰਾ ਬੋਲੀ ਆ ਰਿਹਾ, ਬੋਲੀ ਆ ਰਿਹਾ, ਮਾੜਾ ਦਿਓ ਦੱਸੋ ਉਹਨੂੰ।
ਉਹ ਨਹੀਂ ਕੋਈ ਚੱਕਰ ਹੁੰਦਾ ਭਾਜੀ।
ਕਿਸ ਗੱਲ ਨੂੰ ਲੈ ਕੇ ਹੋਈ ਸੀਗੀ?
ਭਾਈ ਮੇਰੀ ਗੱਲ, ਤੁਸੀਂ ਉਹਦੀ ਦੁਕਾਨ ਦੇਖੋ ਤੇ ਗੱਡੀ ਦੇਖੋ ਕਿੱਥੇ ਖੜੀ ਹੈ ਭਾਈ।
ਅੱਛਾ ਜੀ।
ਭਾਈ ਕਹਿੰਦਾ ਤੂੰ ਗੱਡੀ ਮੇਰੀ ਦੁਕਾਨ ਦੇ ਮੋਹਰੇ ਲਾ ਗਿਆ, ਕਹਿੰਦਾ ਗਾਹਕ ਨਹੀਂ ਆਣ ਡਿਆ।
ਭਾਜੀ,
ਦੱਸੋ ਉਹਦੀ ਦੁਕਾਨ ਦੇ ਮੋਹਰੇ ਗੱਡੀ ਖੜੀ ਹੈ।
ਭਾਜੀ ਮਾਰਕੀਟ ਆ, ਤੁਸੀਂ ਸਮਝੋ ਕਿਸੇ ਦਾ ਪੈਸਾ ਲੱਗਾ ਹੁੰਦਾ।
ਐਸੀ ਤਾਂ ਮਾਲ ਤੁਹਾਡਾ ਹੀ ਲੈ ਕੇ ਆਏ ਮੈਂ ਮਾਲ, ਮੇਰੇ ਪਿਓ ਦੀ ਦੁਕਾਨ ਤਾਂ ਹੈ ਨਹੀਂ ਇੱਥੇ, ਜਿਹੜਾ ਮੈਂ ਪਿਓ ਆਪਣੀ ਦੀ ਦੁਕਾਨ ਤੇ
ਉਹ ਪਾਪਾ ਜੀ ਬੇਨਤੀ ਕਰ ਗੁੱਸਾ ਗੱਲ ਹੀ ਕਰਦੇ ਨੇ।
ਕੋਈ ਗੱਲ ਨਹੀਂ ਯਾਰ,
ਤੇ ਭਾਜੀ ਇਹਨੂੰ ਸਮਝਾਓ ਨਾ ਕਿੱਦਾਂ ਬੋਲੀਦਾ ਹੁੰਦਾ ਇਹਨੂੰ।
ਤੂੰ ਡਿਆ ਕਿ ਮੈਂ ਡਿਆ ਹੁਣ?
ਐਨੀ ਦੇਰ ਦਾ ਤੂੰ ਬੋਲੀ ਜਾਂਦਾ, ਮੈਂ ਕੋਈ ਬੋਲਦਾ ਯਾਰ, ਬੋਲਣਾ ਹੀ ਆ ਜੇ ਤੁਸੀਂ ਨਹੀਂ, ਮੇਰੀ ਗੱਲ ਸੁਣੋ।
ਪ੍ਰਧਾਨ ਜੀ, ਹੋਇਆ ਕੀ ਹੈ ਥੋੜਾ ਦੱਸ ਦਿਓ।
ਇਨੀ ਕਿ ਤੁਸੀਂ ਨਾਲ ਲੈਂਦੇ ਆ। ਦੋਸਤੋ, ਬਣੇ ਰਹੋ ਸਾਡੇ ਚੈਨਲ ਦੇ ਨਾਲ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟਾਂ ਦੇ ਵਿੱਚ ਆਪਣੇ ਜਰੂਰ ਵਿਚਾਰ ਸਾਂਝੇ ਕਰੋ।
ਰੋਟੀ ਖਾਣੀ ਹੈ।